ਮਾਂਡੂ ਡੈਮ ਤੇ ਬਿਆਸ ਦੇ ਪਾਣੀ ਨੂੰ ਬੰਨ੍ਹ ਲਾ ਲਿਆ। ਉੱਥੋਂ 12 ਕਿਲੋਮੀਟਰ ਲੰਬੀ ਸੁਰੰਗ ਰਿਗਰ ਤੱਕ ਪੱਟੀ ਤੇ ਫਿਰ ਰਿਗਰ ਤੋਂ ਸੁੰਦਰਨਗਰ ਤੱਕ 20 ਕਿਲੋਮੀਟਰ ਲੰਬਾ ਓਪਨ ਚੈਨਲ ਆ, ਖੁੱਲ੍ਹੀ ਨਹਿਰ, ਉਹਦੇ ਰਾਹੀਂ ਪਾਣੀ ਲੈ ਕੇ ਗਏ। ਸੁੰਦਰਨਗਰ ਤੋਂ ਅਗਾਂਹ ਫਿਰ ਸਤਲੁਜ ਤੱਕ 12 ਕਿਲੋਮੀਟਰ ਲੰਬੀ ਸੁਰੰਗ ਆ, ਜਿਹੜੀ ਅਲਸੀਦ ਖੱਡ ਕੋਲ ਜਾ ਕੇ ਗੋਬਿੰਦ ਸਾਗਰ ਝੀਲ ਦੇ ਉੱਪਰਲੇ ਪਾਸੇ ਸਤਲੁਜ ਪੈਂਦੀ ਆ। ਇਹ ਜਿਹੜਾ ਸਾਰਾ ਸਤਲੁਜ ਦਾ ਤੇ ਬਿਆਸ ਦਾ ਪਾਣੀ ਆ, 75 ਲੱਖ ਏਕੜ ਫੁੱਟ ਤੋਂ ਜ਼ਿਆਦਾ ਪਾਣੀ ਆ, ਜਿਹਨੂੰ ਗੋਬਿੰਦ ਸਾਗਰ ਝੀਲ 'ਚ ਰੋਕਿਆ ਭਾਖੜੇ ਡੈਮ ਦੇ ਨਾਲ। ਤੇ ਭਾਖੜੇ ਤੋਂ ਜਿਹੜਾ ਪਾਣੀ ਛੱਡਿਆ ਵੀ ਜਾਂਦਾ ਟਰਬਾਈਨਸ ਦੇ ਥਰੂ, ਉਹਨੂੰ 13 ਕਿਲੋਮੀਟਰ ਹੇਠ ਆ ਕੇ ਨੰਗਲ ਡੈਮ ਤੇ ਰੋਕਿਆ ਹੋਇਆ। ਫੇਰ ਨੰਗਲ ਡੈਮ ਤੋਂ ਇਹ ਪਾਣੀ ਪੱਕੀਆਂ ਨਹਿਰਾਂ ਰਾਹੀਂ ਪੰਜਾਬ ਤੋਂ ਬਾਹਰ ਜਾਂਦਾ। ਆ ਜਿਹੜੀ ਭਾਖੜਾ ਮੇਨ ਲਾਈਨ ਆ 1954 ਦੀ ਨਿਕਲੀ, ਇਹਦੇ ਰਾਹੀਂ ਦਿੱਲੀ, ਹਰਿਆਣਾ ਤੇ ਰਾਜਸਥਾਨ ਤੱਕ ਪਾਣੀ ਜਾਂਦਾ। ਸਤਲੁਜ ਤਾਂ ਨਾਂ ਦਾ ਹੀ ਦਰਿਆ, ਇਹਦੇ 'ਚ ਤਾਂ ਪਾਣੀ ਆਉਂਦਾ ਹੀ ਉਦੋਂ ਆ ਜਦੋਂ ਹੜ੍ਹ ਆਉਣੇ ਨੇ ਜਾਂ ਜਦੋਂ ਭਾਖੜਾ ਜਵਾਬ ਦਿੰਦਾ। ਤੇ ਇਸ ਦੇ ਨਾਲ ਦੂਜੇ ਪਾਸੇ 29 ਜਨਵਰੀ 1955 ਨੂੰ ਬਿਆਸ ਰਾਵੀ ਐਗਰੀਮੈਂਟ ਲਿਖਿਆ ਜਾਂਦਾ। ਆਪ ਹੀ ਲਿਖਣਾ, ਕਿਹੜਾ ਕਿਸੇ ਦੀ ਸਹਿਮਤੀ ਜ਼ਰੂਰੀ ਆ। ਫਿਰ ਉਸ ਐਗਰੀਮੈਂਟ ਰਾਹੀਂ ਰਾਵੀ ਦੇ ਪਾਣੀ ਨੂੰ ਪਠਾਨਕੋਟ ਕੋਲੋਂ ਮਾਧੋਪੁਰ ਹੈੱਡਵਰਕਸ, ਜਿਹੜਾ ਅੰਗਰੇਜ਼ਾਂ ਨੇ 1902 ਚ ਬਣਾਇਆ ਸੀ ਮਾਝੇ ਦੀ ਸਿੰਚਾਈ ਲਈ, ਉੱਥੋਂ ਰਾਵੀ ਬਿਆਸ ਲਿੰਕ ਨਹਿਰ ਪੱਟੀ, ਜਿਹਦੇ ਰਾਹੀਂ ਰਾਵੀ ਦੇ ਪਾਣੀ ਨੂੰ ਬਿਆਸ ਚ ਪਾਇਆ। ਤੇ ਨਾਲ ਉਧਰ ਫਿਰੋਜ਼ਪੁਰ ਹੈੱਡਵਰਕਸ ਤੋਂ ਥੋੜ੍ਹਾ ਜਿਹਾ ਉੱਪਰ ਹਰੀਕੇ ਪੱਤਣ, ਜਿੱਥੇ ਸਤਲੁਜ ਤੇ ਬਿਆਸ ਮਿਲਦੇ ਨੇ, ਨਵਾਂ ਹੈੱਡਵਰਕਸ ਬਣਾ ਲਿਆ। ਹੁਣ ਹਰੀਕੇ ਤੇ ਰਾਵੀ ਦਾ ਪਾਣੀ, ਬਿਆਸ ਦਾ ਪਾਣੀ ਤੇ ਸਤਲੁਜ ਦਾ ਬਚਦਾ ਪਾਣੀ ਸਾਰਾ ਰੋਕ ਲਿਆ। ਤੇ ਜਿਹੜਾ ਫਿਰੋਜ਼ਪੁਰ ਹੈੱਡਵਰਕ ਸੀ, ਜਿੱਥੋਂ ਚੜ੍ਹਦੇ ਤੇ ਲਹਿੰਦੇ ਪੰਜਾਬ ਲਈ ਨਹਿਰਾਂ ਨਿਕਲੀਆਂ ਸੀ ਅੰਗਰੇਜ਼ਾਂ ਵੇਲੇ ਦੀਆਂ, ਉਹਦੇ ਲਈ ਬਚਿਆ ਹੀ ਕੁਛ ਨਹੀਂ। ਪਰ ਹਰੀਕੇ ਤੋਂ ਦੋ ਪੱਕੀਆਂ ਨਹਿਰਾਂ ਕੱਢਤੀਆਂ ਰਾਜਸਥਾਨ ਲਈ। ਇੱਕ ਤਾਂ ਬੀਕਾਨੇਰ ਫੀਡਰ ਨੂੰ ਸਪਲਾਈ ਦੇਣ ਲਈ 1953 ਚ, ਤੇ ਦੂਸਰੀ ਇੰਦਰਾ ਗਾਂਧੀ ਨਹਿਰ, ਜਿਹਨੂੰ ਰਾਜਸਥਾਨ ਫੀਡਰ ਵੀ ਕਹਿੰਦੇ ਨੇ, 1961 ਚ ਕੱਢੀ ਆ, ਜਿਹੜੀ ਜੈਸਲਮੇਰ ਤੱਕ ਜਾਂਦੀ ਆ ਪੰਜਾਬ ਦਾ ਪਾਣੀ ਲੈ ਕੇ।
ਜਦੋਂ ਭਾਰਤ ਸਰਕਾਰ ਨੇ ਰਾਜਸਥਾਨ ਦੇ ਥਾਰ ਮਾਰੂਥਲ ਦੀ ਸਿੰਚਾਈ ਲਈ ਹਰੀਕੇ ਤੋਂ ਪੱਕੀਆਂ ਨਹਿਰਾਂ ਕੱਢਣ ਦੀ ਯੋਜਨਾ ਵਰਲਡ ਬੈਂਕ ਅੱਗੇ ਪੇਸ਼ ਕੀਤੀ, ਤਾਂ ਉਸਨੇ ਇਸ ਪ੍ਰੋਜੈਕਟ ਨੂੰ ਇੱਕ ਡੂਬੀਅਸ ਤੇ ਇਕਨੋਮਿਕਲੀ ਅਨਜਸਟੀਫਾਈਏਬਲ ਪ੍ਰੋਜੈਕਟ ਕਹਿ ਕੇ ਰੱਦ ਕਰ ਦਿੱਤਾ ਸੀ।
ਵਰਲਡ ਬੈਂਕ ਦੇ ਮਾਹਰਾਂ ਦੀ ਟੀਮ ਤਾਂ ਇਹ ਕਹਿੰਦੀ ਆ ਕਿ ਆ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ, ਇਹ ਪਾਣੀਆਂ ਦੀ ਵੀ ਬਰਬਾਦੀ ਆ ਤੇ ਪੰਜਾਬ ਦੀ ਵੀ, ਪਰ ਉਸ ਦੇ ਬਾਵਜੂਦ ਨਹਿਰਾਂ ਕੱਢਤੀਆਂ।
650 ਕਿਲੋਮੀਟਰ ਲੰਮੀ ਦਰਿਆਨੁਮਾ ਇਹ ਨਹਿਰ ਬੀਕਾਨੇਰ ਤੇ ਜੈਸਲਮੇਰ ਦੇ ਮਾਰੂਥਲ ਨੂੰ ਆਬਾਦ ਕਰਨ ਲਈ ਪੰਜਾਬ ਦਾ 7.6 ਮਿਲੀਅਨ ਏਕੜ ਫੁੱਟ ਪਾਣੀ ਲਿਜਾ ਰਹੀ ਹੈ।
ਪੰਜਾਬੀਆਂ ਨੂੰ ਇਹ ਕਦੇ ਵੀ ਉਮੀਦ ਨਹੀਂ ਸੀ ਵੀ ਜੋ ਆਜ਼ਾਦੀ ਲਈ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹੀ ਆਜ਼ਾਦੀ ਉਹਨਾਂ ਦੇ ਪਾਣੀ, ਸੱਭਿਆਚਾਰ, ਬੋਲੀ, ਹਰ ਇੱਕ ਚੀਜ਼ ਨੂੰ ਹੜੱਪ ਕਰ ਜੂਗੀ।
Punjab ਦਾ ਤੇ ਜਿਹੜਾ ਹਿੰਦੁਸਤਾਨ ਦਾ ਵਿੱਚ ਆਪਸ ਵਿੱਚ ਇੱਕ ਰਿਲੇਸ਼ਨਸ਼ਿਪ ਆ ਨਾ।